ਫਗਵਾੜਾ ਵਿੱਚ ਕਿਸਾਨ ਜਥੇਬੰਦੀਆਂ ਨੇ ਪਾਵਰ ਕਾਰਪੋਰੇਸ਼ਨ ਵੱਲੋਂ ਬਿਜਲੀ ਦੀ ਸਪਲਾਈ ਨਾ ਦੇਣ ਕਾਰਨ ਬਿਜਲੀ ਘਰ ਦੇ ਬਾਹਰ ਲਗਾਇਆ ਧਰਨਾ ਤੇ ਐਸਡੀਐਮ ਫਗਵਾੜਾ ਜਸ਼ਨਦੀਪ ਸਿੰਘ ਨੂੰ ਦਿੱਤਾ ਮੰਗ ਪੱਤਰ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਪੰਜਾਬ ਸਰਕਾਰ ਮੁਰਦਾਬਾਦ, ਬਿਜਲੀ ਬੋਰਡ ਮੁਰਦਾਬਾਦ, ਫਗਵਾੜੇ ਦਾ ਐਕਸੀਅਨ ਮੁਰਦਾਬਾਦ, ਫਗਵਾੜੇ ਦਾ ਐਕਸੀਅਨ ਮੁਰਦਾਬਾਦ, ਬਿਜਲੀ ਬੋਰਡ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਤਿੰਨ ਘੰਟੇ ਆਉਂਦੀ ਆ ਤੇ ਉਸ ਤੋਂ ਬਾਅਦ ਫਿਰ ਕੱਟ ਲੈਂਦੇ, ਕਾਗਜ਼ਾਂ 'ਚੋਂ ਚੱਲੀ ਜਾਂਦੀ। ਤਿੰਨ ਚਾਰ ਦਿਨ ਤੋਂ ਅਸੀਂ ਉਹਨਾਂ ਨੂੰ
ਐਕਸੀਅਨ ਮੁਰਦਾਬਾਦ, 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 ਫਗਵਾੜਾ ਐਕਸੀਅਨ ਮੁਰਦਾਬਾਦ।
ਹਾਂਜੀ ਸਰ।
ਅੱਜ ਕਿਸਾਨ ਵੀਰਾਂ ਦੀ ਇੱਕ ਇਕੱਤਰਤਾ ਪਿੰਡ ਪਲਾਹੀ ਵਿਖੇ ਹੋਈ, ਜਿਸ ਦੇ ਵਿੱਚ ਸੰਬੰਧਿਤ ਮਜ- ਜਿਹੜਾ ਪਾਵਰ ਕਾਰਪੋਰੇਸ਼ਨ ਵੱਲੋਂ ਕਿਸਾਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਉਸ ਗੱਲ ਦੇ ਸਬੰਧ ਦੇ ਵਿੱਚ ਅਸੀਂ ਐਕਸੀਅਨ ਸਾਹਿਬ ਨੂੰ ਮਿਲਣ ਲਈ ਇੱਥੇ ਦਫ਼ਤਰ ਵਿਖੇ ਆਏ ਸਾਂ ਕਿ ਕਿਸਾਨਾਂ ਦੇ ਨਾਲ ਸਰਕਾਰ ਨੇ ਵੀ ਵਾਅਦਾ ਕੀਤਾ ਸੀ ਕਿ ਸ- ਸੀਜ਼ਨ ਦੇ ਪੈਡੀ ਸੀਜ਼ਨ ਦੇ ਦੌਰਾਨ ਨਿਰਵਿਘਨ ਅੱਠ ਘੰਟੇ ਸਪਲਾਈ ਬਿਜਲੀ ਦਿੱਤੀ ਜਾਏਗੀ, ਪਰ ਉਹ ਬਿਜਲੀ ਨਾ ਮਿਲੀ। ਪਿਛਲੇ ਦੋ ਤਿੰਨ ਦਿਨ ਤੋਂ ਲਗਾਤਾਰ ਦੋ ਜਾਂ ਤਿੰਨ ਘੰਟੇ ਬਿਜਲੀ ਆਉਂਦੀ ਹੈ, ਘਰਾਂ ਵਿੱਚ ਵੀ ਤਿੰਨ ਘੰਟੇ ਆਉਂਦੀ, ਫਿਰ ਤਿੰਨ ਘੰਟੇ ਦਾ ਕੱਟ, ਫਿਰ ਤਿੰਨ ਘੰਟੇ ਆਉਂਦੀ ਹੈ। ਪਰ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਪਹਿਲਾਂ ਤਾਂ ਜਦੋਂ ਝੋਨੇ ਦੀ ਲੁਆਈ ਸ਼ੁਰੂ ਕੀਤੀ, ਉਦੋਂ ਬਿਜਲੀ ਪੂਰੀ ਨਹੀਂ ਮਿਲੀ, ਅੱਠ ਘੰਟੇ ਦੇ ਨਾਂ ਤੇ ਛੇ ਘੰਟੇ ਮਿਲਦੀ ਰਹੀ। ਕਿਸਾਨਾਂ ਨੇ ਆਪਣੀ ਬਿਜਾਈ ਤੇ ਪੂਰਾ ਖਰਚਾ ਕਰ ਲਿਆ ਔਰ ਹੁਣ ਸਾਰਾ ਖਰਚਾ ਬਿਜਾਈ ਤੇ ਕਰ ਚੁੱਕੇ ਨੇ, ਜਿੰਨਾ ਉਹਨਾਂ ਦੇ ਕੋਲ ਸਰਮਾਇਆ ਸੀ ਉਹ ਖਰਚ ਕਰ ਚੁੱਕੇ ਨੇ। ਹੁਣ ਜਿਹੜੀ ਬਿਜਲੀ ਆ ਉਹ ਦੋ ਤਿੰਨ ਘੰਟੇ ਤੇ ਆ ਗਈ ਹੈ ਔਰ ਕਾਗਜ਼ਾਂ ਵਿੱਚ ਉਹ ਬਿਜਲੀ ਅੱਠ ਘੰਟੇ ਚੱਲੀ ਜਾਂਦੀ ਹੈ, ਪਰ ਕਿਸਾਨ ਦੁਖੀ ਨੇ ਔਰ ਉਹ ਇਹ ਪਰੇਸ਼ਾਨ ਹੋ ਕੇ ਸੰਬੰਧਿਤ ਮਹਿਕਮਿਆਂ ਦੇ ਨਾਲ ਹੁਣ ਇੱਥੇ ਅਸੀਂ ਆਏ ਹਾਂ। ਇਸ ਤੋਂ ਬਾਅਦ ਐਸਡੀਐਮ ਸਾਹਿਬ ਨੂੰ ਮਿਲਣਾ ਹੈ, ਮੁੱਖ ਮੰਤਰੀ ਸਾਹਿਬ ਨੂੰ ਵੀ ਪੱਤਰ ਲਿਖਣਾ ਹੈ, ਤਾਂ ਕਿ ਜਿਹੜੇ ਕਿਸਾਨਾਂ ਦੇ ਨਾਲ ਅੱਠ ਘੰਟੇ ਜਿਹੜਾ ਅ, ਵਾਅਦਾ ਕੀਤਾ ਸੀ ਕਿ ਨਿਰਵਿਘਨ ਸਪਲਾਈ ਦੇਵਾਂਗੇ, ਉਹ ਸਿਰਫ ਸਾਲ 'ਚ ਤਿੰਨ ਮਹੀਨੇ ਜਿਹੜੇ ਝੋਨੇ ਦੇ ਸੀਜ਼ਨ ਤੇ ਇਹ ਵਾਅਦਾ ਕੀਤਾ ਜਾਂਦਾ ਕਿ ਅਸੀਂ ਤਿੰਨ ਅੱਠ ਘੰਟੇ ਤੁਹਾਨੂੰ ਸਪਲਾਈ ਦੇਵਾਂਗੇ, ਉਹਦੇ ਮੁਕਾਬਲੇ ਵਿੱਚ ਅੱਠ ਘੰਟੇ ਦੀ ਬਜਾਏ ਸਾਨੂੰ ਤਿੰਨ ਘੰਟੇ, ਮੈਂ ਆਪ ਖੁਦ ਕਿਸਾਨ ਹਾਂ ਔਰ ਤਿੰਨ ਘੰਟੇ ਬਿਜਲੀ ਮਿਲਦੀ ਹੈ। ਖੋਰਮਪੁਰ, ਪਲਾਹੀ, ਸੰਗਤਪੁਰ, ਬਰਨਾ, ਰਾਣੀਪੁਰ, ਚਹੇੜੂ, ਸਾਰੇ ਜਿਹੜੇ ਫੀਡਰ ਆ, ਸਾਰੇ ਕਿਸਾਨ ਇੱਥੇ ਹਾਜ਼ਰ ਨੇ ਔਰ ਉਹ ਆਪਣੀ ਬੇਨਤੀ ਲੈ ਕੇ ਆਏ ਨੇ। ਨਹੀਂ ਤਾਂ ਅਸੀਂ ਇਸ ਗੱਲ ਲਈ ਫਿਰ ਮਜਬੂਰ ਹੋਵਾਂਗੇ, ਧਰਨਾ ਪ੍ਰਦਰਸ਼ਨ ਕਰਾਂਗੇ ਤੇ ਜਿਹੜਾ ਟ੍ਰੈਫਿਕ ਦਾ ਚੱਕਾ ਜਾਮ ਕਰਾਂਗੇ, ਉਹਦੇ ਨਾਲ ਲੋਕਾਂ ਨੂੰ ਸਮੱਸਿਆ ਹੋਏਗੀ, ਪਰ ਸਾਡੇ ਕੋਲ ਵੀ ਹੋਰ ਕੋਈ ਚਾਰਾ ਨਹੀਂ। ਅਸੀਂ ਅੱਜ ਇਹ ਆਖਰੀ ਵਾਰਨਿੰਗ ਦੇਣ ਆਏ ਆ ਕਿ ਜੇ ਅੱਜ ਸਾਡੇ ਮਸਲਾ ਨਾ ਹੱਲ ਕੀਤਾ ਤਾਂ ਅਸੀਂ ਕੱਲ ਜਾਂ ਪਰਸੋਂ ਦੇ ਵਿੱਚ ਫਿਰ ਵੱਡੀ ਇਕੱਤਰਤਾ ਕਰਕੇ ਜਾਮ ਕ- ਕਰਾਂਗੇ ਟ੍ਰੈਫਿਕ ਨੂੰ।
ਅੱਜ ਅੱਜ ਐਕਸੀਅਨ ਸਾਹਿਬ ਤੁਹਾਨੂੰ ਮਿਲੇ?
ਐਕਸੀਅਨ ਸਾਹਿਬ ਦਫ਼ਤਰ ਦੇ ਵਿੱਚ ਹਾਜ਼ਰ ਨਹੀਂ, ਅਸੀਂ ਇਹ ਉਹਨਾਂ ਦੀ ਵੇਟ ਕਰ ਰਹੇ ਹਾਂ। ਹਾਲੇ ਤੱਕ ਸਾਨੂੰ ਇਹ ਨਹੀਂ ਪਤਾ ਲੱਗਾ ਕਿ ਉਹ ਆ ਰਹੇ ਨੇ ਜਾਂ ਨਹੀਂ ਆ ਰਹੇ।
ਕੋਈ ਫੋਨ ਵਗੈਰਾ ਨਹੀਂ ਕੀਤਾ ਇਹਨਾਂ ਨੂੰ?
ਕੋਈ ਫੋਨ ਹਾਲੇ ਅਸੀਂ ਮੈਂ ਜਿਹੜੇ ਉਹਨਾਂ ਦੇ ਸੰਬੰਧਿਤ ਅਫਸਰ ਨੇ ਉਹਨਾਂ ਨੂੰ ਮਿਲੇ ਆ, ਉਹਨਾਂ ਨੇ ਹਾਲੇ ਕਸਾਈ ਸਾਨੂੰ ਕੋਈ ਜਵਾਬ ਨਹੀਂ, ਤਸ- ਤਸੱਲੀ ਬਖਸ਼ ਕੋਈ ਜਵਾਬ ਨਹੀਂ ਦਿੱਤਾ ਕਿ ਉਹ ਆ ਰਹੇ ਹਨ ਜਾਂ ਨਹੀਂ ਆ ਰਹੇ।
ਹਾਂਜੀ ਸਰ, ਅੱਜ ਬਿਜਲੀ ਬੋਰਡ ਦੇ ਬਾਹਰ ਧਰਨਾ ਦਿੱਤਾ, ਕਿਸ ਸੰਬੰਧ ਵਿੱਚ ਧਰਨਾ ਦਿੱਤਾ ਗਿਆ ਸਰ?
ਅੱਜ ਜੋ ਜ਼ਿਮੀਂਦਾਰਾਂ ਦੀਆਂ ਸਮੱਸਿਆਵਾਂ ਬਿਜਲੀ ਨੂੰ ਲੈ ਕੇ ਬਹੁਤ ਵੱਡੀਆਂ ਖੜੀਆਂ ਹੋਈਆਂ ਨੇ, ਇਹਨਾਂ ਨੂੰ ਅੱਜ ਪਾਣੀ ਦੀ ਬਹੁਤ ਜ਼ਰੂਰਤ ਹੈ। ਜਿਹੜਾ ਝੋਨਾ ਜਿੰਨਾ ਵੀ ਬੰਦਾ ਲਵਾ ਚੁੱਕਾ ਆ, ਉਹਨਾਂ ਦੇ ਝੋਨੇ ਦੇ ਵਿੱਚ ਇੱਕ ਵੀ ਤਿਪਕਾ ਪਾਣੀ ਨਹੀਂ। ਪੰਜਾਬ ਸਰਕਾਰ ਨੇ ਜੋ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਤੋਂ ਮੁੱਕਰ ਗਈ ਸਰਕਾਰ। ਸਰਕਾਰ ਨੇ ਕਿਹਾ ਸੀ ਵੀ ਅੱਠ ਘੰਟੇ ਲਗਾਤਾਰ ਜ਼ਿਮੀਂਦਾਰਾਂ ਨੂੰ ਜਿਹੜੀ ਆ ਬਿਨਾਂ ਵਿਘਨ ਤੋਂ ਜ਼ਮੀਨ ਦੂਜੀ ਲਾਈਟ ਦਿੱਤੀ ਜਾਵੇਗੀ। ਉਹ ਲਾਈਟ ਬਿਲਕੁਲ ਨਹੀਂ ਆ ਰਹੀ। ਦੋ ਢਾਈ ਘੰਟੇ ਕਿਸੇ ਫੀਡਰ ਚ ਆਉਂਦੀ ਆ, ਕਿਸੇ ਚ ਚਾਰ ਘੰਟੇ ਆਉਂਦੀ ਆ, ਪੰਜ ਘੰਟੇ ਤੋਂ ਵੱਧ ਕਿਤੇ ਲਾਈਟ ਨਹੀਂ ਆ ਰਹੀ। ਇਸ ਕਰਕੇ ਜਿਹੜੇ ਜ਼ਿਮੀਂਦਾਰ ਭਰਾ ਨੇ ਇਹ ਬਹੁਤ ਹੀ ਪਰੇਸ਼ਾਨ ਨੇ। ਇਹ ਕਈਆਂ ਦਿਨਾਂ ਤੋਂ ਇਹ ਗੱਲ ਕਰਦੇ ਪਏ ਸੀ ਆਪਸ ਵਿੱਚ ਹੀ ਜ਼ਿਮੀਂਦਾਰ ਭਰਾ ਵੀ ਅਸੀਂ ਐਕਸੀਅਨ ਸਾਹਿਬ ਨੂੰ ਜਾ ਕੇ ਮੰਗ ਪੱਤਰ ਦਈਏ ਤੇ ਉੱਥੇ ਜਾ ਕੇ ਧਰਨਾ ਲਾ ਕੇ ਬੈਠੀਏ ਵੀ ਜੋ ਸਰਕਾਰ ਨੇ ਸਾਡੇ ਨਾਲ ਵਾਅਦੇ ਪੂਰੇ ਜੋ ਵਾਅਦੇ ਕੀਤੇ ਸੀ ਉਹ ਪੂਰੇ ਕਿਉਂ ਨਹੀਂ ਕੀਤੇ। ਉਹਦੇ ਲਈ ਅਸੀਂ ਅੱਜ ਇੱਥੇ ਧਰਨਾ ਲਾ ਕੇ ਬੈਠੇ ਹਾਂ। ਤਾਂ ਅਸੀਂ ਜ਼ਿਮੀਂਦਾਰ ਭਰਾਵਾਂ ਦੇ ਨਾਲ ਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਤੇ ਇੱਥੇ ਐਕਸੀਅਨ ਦਫ਼ਤਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਪੂਰੀ ਬਿਜਲੀ ਦਿੱਤੀ ਜਾਵੇ, ਕਿਉਂਕਿ ਰੋਜੀ ਰੋਟੀ ਦਾ ਜਿਹੜਾ ਸਿਲਸਿਲਾ ਆ ਪੂਰੇ ਪੰਜਾਬ ਦਾ, ਪੂਰੇ ਇੰਡੀਆ ਦਾ, ਇਹ ਪੂਰਾ ਜਿਹੜਾ ਕਿਸਾਨ ਵੀਰ ਹੀ ਪੂਰਾ ਕਰਦਾ ਆ। ਇਸ ਕਰਕੇ ਇਹਨੂੰ ਸਤਾਉਣਾ ਸਮਝ ਲਓ ਬਹੁਤ ਹੀ ਮਹਿੰਗਾ ਪਵੇਗਾ ਸਰਕਾਰ ਨੂੰ। ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਤੁਸੀਂ ਅੱਠ ਘੰਟੇ ਬਿਜਲੀ ਜਿਹੜੀ ਜ਼ਿਮੀਂਦਾਰਾਂ ਨੂੰ ਉਹ ਪੂਰੀ ਕਰਕੇ ਦਿਓ। ਜਿਸ ਜਿਸ ਮੰਗਾਂ ਨੂੰ ਲੈ ਕੇ ਤੁਸੀਂ ਸਰਕਾਰ ਦੇ ਵਿੱਚ ਆਏ ਹੋ, ਅੱਜ ਤੁਸੀਂ ਉਹਨਾਂ ਨੂੰ ਲੈ ਕੇ ਪਿੱਛੇ ਜਾਂਦੇ ਪਏ ਹੋ, ਹੱਥ ਪਿੱਛੇ ਖਿੱਚਦੇ ਪਏ ਹੋ। ਤੁਸੀਂ ਬਿਜਲੀ ਦਾ ਕੋਈ ਅਰੇਂਜਮੈਂਟ ਨਹੀਂ ਕੀਤਾ, ਤੁਸੀਂ ਕੋਈ ਸੀਜ਼ਨ ਤੋਂ ਪਹਿਲਾਂ ਕੋਈ ਤਿਆਰੀ ਨਹੀਂ ਕੀਤੀ, ਤੁਹਾਡੀ ਤਿਆਰੀ ਨਹੀਂ, ਫੇਲ ਆ ਸਰਕਾਰ। ਇਸ ਕਰਕੇ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਜ਼ਿਮੀਂਦਾਰ ਭਰਾਵਾਂ ਨੂੰ ਅੱਠ ਘੰਟੇ ਲਾਈਟ ਜਿਹੜੀ ਪੂਰੀ ਦੇਣ ਦੀ ਆ ਤੁਸੀਂ ਵਾਅਦਾ ਕੀਤਾ ਸੀ, ਉਹਨੂੰ ਪੂਰਾ ਕਰੋ ਜੀ।
ਇਲੈਕਸ਼ਨਾਂ ਦੇ ਦੌਰ ਦੇ ਉੱਪਰ ਆ ਕੇ ਵਾਅਦੇ ਤਾਂ ਬਥੇਰੇ ਕੀਤੇ ਸੀ, ਕੀ ਕਹਿੰਦੇ ਸਰਕਾਰਾਂ ਕਹਿੰਦੀਆਂ ਕਿ ਅਸੀਂ ਚੌਵੀ ਚੌਵੀ ਘੰਟੇ ਲਾਈਟ ਦਿੱਤੀ ਜਾਊਗੀ, ਤੇ ਅੱਜ ਮਤਲਬ ਕੀ ਕੀ ਕਹਿਣਾ ਚਾਹੁੰਦੇ ਇਸ ਬਾਰੇ ਤੁਸੀਂ?
ਮੈਂ ਕਿਹਾ ਜੀ ਬਿਲਕੁਲ ਉਹ ਖੋਖਲੇ ਸੀਗੇ। ਉਹ ਜਿੱਦਾਂ ਸੋਸ਼ਲ ਮੀਡੀਆ ਦੇ ਜ਼ਰੀਏ ਝੂਠ ਬੋਲਣ ਦੇ ਜ਼ਰੀਏ ਸਰਕਾਰ ਆ ਗਈ ਆ। ਸਰਕਾਰ ਦੀ ਸੀਜ਼ਨ ਨੂੰ ਲੈ ਕੇ ਕੋਈ ਤਿਆਰੀ ਨਹੀਂ, ਹੜ੍ਹਾਂ ਨੂੰ ਲੈ ਕੇ ਕੋਈ ਤਿਆਰੀ ਨਹੀਂ। ਉਹ ਇਸ ਕਰਕੇ ਜ਼ਿਮੀਂਦਾਰ ਭਰਾ ਜਿਹੜੇ ਭੋਲੇ ਭਾਲੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ, ਇਹਨਾਂ ਦਾ ਵਿਸ਼ਵਾਸ ਕੀਤਾ ਵੀ ਅਸੀਂ ਦੂਜਿਆਂ ਨੂੰ ਇਹ ਵਧੀਆ ਸਿਲਸਿਲਾ ਚਲਾਉਣਗੇ, ਲੇਕਿਨ ਉਸ ਦੇ ਵਿੱਚ ਇਹ ਫੇਲ ਹੋਏ ਆ, ਬਿਲਕੁਲ ਇੱਕ ਸੌ ਇੱਕ ਪਰਸੈਂਟ ਇਹ ਫੇਲ ਹੋਏ ਆ। ਅਸੀਂ ਸਰਕਾਰ ਨੂੰ ਕਹਿੰਦੇ ਆ ਕਿ ਤੁਸੀਂ ਇਹਨਾਂ ਨੂੰ ਜਿਹੜੇ ਵਾਅਦੇ ਪੂਰੇ ਕਰਨ ਨੂੰ ਤੁਸੀਂ ਕਿਹਾ ਸੀ ਉਹ ਪੂਰੇ ਕਰਕੇ ਦਿਖਾਓ।